ਜਿਹੜੇ ਸਟੇਟ ਦੇ ਅੰਦਰ ਡੈਮ ਹੈ, ਉਹਨਾਂ ਡੈਮਾਂ ਦਾ ਵੀ ਜਿਹੜਾ ਪ੍ਰਬੰਧ ਹੈ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੋਲ ਜਿਹੜਾ ਹੈ ਉਹ ਹੋਣਾ ਚਾਹੀਦਾ। ਔਰ ਪਾਣੀਆਂ ਦੇ ਅਧਿਕਾਰ ਦੀ ਲੜਾਈ ਜਿਹੜੀ ਹੈ ਕਾਂਗਰਸ ਨੇ ਤਾਂ ਲੜਨੀ ਕੀ ਸੀ, ਕਿਉਂਕਿ ਕਾਂਗਰਸ ਸੈਂਟਰ ਦੇ ਵਿੱਚ ਸੀ ਤੇ ਉਹਨੇ ਤਾਂ ਸਾਰੇ ਧੱਕੇ ਕੀਤੇ ਹੈ। ਤੇ ਜਿਹੜਾ ਇੱਥੇ ਅਕਾਲੀ ਦਲ ਸਾਡੀ ਆਪਣੀ ਪਾਰਟੀ ਕਹੀ ਜਾਂਦੀ ਸੀ, ਉਹਨੇ ਵੀ ਪਾਣੀਆਂ ਦਾ ਜਿਹੜਾ ਕੇਸ ਹੈ ਉਹ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਉਹ ਨਹੀਂ ਲੜਿਆ, ਜਿਹਦਾ ਖਮਿਆਜ਼ਾ ਅੱਜ ਅਸੀਂ ਭੁਗਤ ਰਹੇ ਹਾਂ। ਰਾਜਸਥਾਨ ਦੇ ਵਿੱਚ ਪੰਜਾਬ ਸਰਕਾਰ ਕੇਸ ਹਾਰ ਗਈ ਹੈ। ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ ਕਿ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਦਿੱਲੀ ਕੋਲ ਹੋਣਾ ਚਾਹੀਦਾ ਹੈ, ਉੱਥੇ ਵੀ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਪੈਰਵਾਈ ਜਿਹੜੀ ਹੈ ਸਟੇਟ ਗਵਰਨਮੈਂਟ ਨੇ ਜਿਹੜੀ ਹੈ ਉਹ ਨਹੀਂ ਕੀਤੀ। ਔਰ ਮੌਜੂਦਾ ਸਰਕਾਰ ਜਿਹੜੀ ਹੈ ਇਹਨੇ ਵੀ ਕੋਈ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਹੈ ਉਹ ਪੈਰਵੀ ਨਹੀਂ ਕੀਤੀ ਤੇ ਨਾ ਹੀ ਜਿਹੜੀ ਹੈ ਹੜ੍ਹਾਂ ਨੂੰ ਰੋਕਣ ਵਾਸਤੇ ਕੋਈ ਪੁਖਤਾ ਪਹਿਲੂ ਇੰਤਜ਼ਾਮ ਕੀਤੇ ਹੈ। ਅਸੀਂ ਜਿਹੜਾ ਵਿਜ਼ਨ ਬਣਾ ਰਹੇ ਹਾਂ ਨਾ ਜੀ, ਵਿਜ਼ਨ ਡਾਕੂਮੈਂਟ ਬਣਾ ਰਹੇ ਹਾਂ, ਉਹ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਰੌਸ਼ਨੀ ਦੇ ਵਿੱਚ ਹੀ ਜਿਹੜਾ ਹੈ ਉਹ ਬਣਾ ਰਹੇ ਹਾਂ, ਕਿਉਂਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿਹੜੀਆਂ ਇਹ ਮੁੱਖ ਮੰਗਾਂ ਸੀ ਇਹ ਸਾਡੀ ਪ੍ਰਾਇੋਰਟੀ ਰਹੇਗੀ। ਹਾਂ, ਕੁਝ ਮੰਗਾਂ ਜਿਹੜੀਆਂ ਛੋਟੀਆਂ-ਛੋਟੀਆਂ ਸੀ, ਜਿਵੇਂ ਸ਼੍ਰੀ ਹਰਮ ਹਰਿਮੰਦਰ ਸਾਹਿਬ ਤੋਂ ਲਾਈਵ ਕੀਰਤਨ ਜਿਹੜਾ ਹੈ ਉਹਦੀ ਇਜਾਜ਼ਤ ਦੇਣੀ ਜਾਂ ਇੱਕ ਟ੍ਰੇਨ ਜਿਹੜੀ ਹੈ ਉਹ ਚਲਾਉਣੀ, ਤਾਂ ਜਿਹੜੇ ਮੇਨ ਇਸ਼ੂ ਸੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਉਹ ਸਾਡੇ ਲਈ ਅੱਜ ਵੀ ਇੰਪੋਰਟੈਂਟ ਜਿਹੜੇ ਹਨ ਤੇ ਇੰਪੋਰਟੈਂਟ ਜਿਹੜਾ ਉਹ ਰਹਿਣਗੇ ਔਰ ਉਹਨਾਂ ਦੀ ਅਸੀਂ ਲੜਾਈ ਲੜਾਂਗੇ। ਇਹ ਕਿਸੇ ਦੁਬਿਧਾ 'ਚ ਪੈਣ ਦੀ ਲੋੜ ਨਹੀਂ ਜੀ। ਜਿਨ੍ਹਾਂ ਨੇ ਬੀਜੇਪੀ ਸਰਕਾਰ ਦੇ ਨਾਲ ਸਾਂਝ ਹੁੰਦਿਆਂ ਕੀਤਾ ਹੀ ਕੁਛ ਨਹੀਂ ਪੰਜਾਬ ਦੇ ਨਾਲ ਦਾ, ਨਾ ਪੰਜਾਬ ਦਾ ਕੀਤਾ, ਨਾ ਕੌਮ ਦਾ ਕੀਤਾ, ਨਾ ਪੰਥ ਦਾ ਕੀਤਾ, ਤੇ ਉਹਦੇ ਤੋਂ ਤਾਂ ਖਹਿੜਾ ਜਿਹੜਾ ਹੁਣ ਵਰਕਰਾਂ ਨੂੰ ਛੁਡਾ ਲੈਣਾ ਚਾਹੀਦਾ। ਜਿੰਨੇ ਜਲਦੀ ਛੁਡਾਉਣਗੇ ਉਨੀ ਜਲਦੀ ਅਸੀਂ ਮਜ਼ਬੂਤ ਹੋਵਾਂਗੇ। ਅਸੀਂ ਮੁੱਦਿਆਂ ਦੇ ਆਧਾਰ ਤੇ ਜਿਹੜੀ ਹੈ ਉਹ ਲੜਾਈ ਲੜਾਂਗੇ ਜੀ। ਪੰਜਾਬ ਪੀਸਿਆ ਗਿਆ ਇਸ ਵਕਤ, ਆਰਥਿਕ ਤੌਰ ਦੇ ਉੱਤੇ ਬਰਬਾਦ ਹੋ ਗਿਆ, ਸਮਾਜਿਕ ਤੌਰ ਦੇ ਉੱਤੇ ਭਾਈਚਾਰਕ ਤਰੇੜਾਂ ਜਿਹੜੀਆਂ ਫਿਰਕਾ ਪ੍ਰਸਤ ਰਾਜਨੀਤੀ ਦੇ ਨਾਲ ਪੈ ਗਈਆਂ ਨੇ ਔਰ ਧਾਰਮਿਕ ਤੌਰ ਤੇ ਵੀ ਆਵਾਜ਼ਾਰ ਹੋਇਆ ਬੈਠਾ ਪੰਜਾਬ, ਤੇ ਅਸੀਂ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਉਹ ਅੱਗੇ ਵਧਾਂਗੇ। ਜਿੰਨਾ ਚਿਰ ਦੇਖੋ ਉਹ ਦੋ ਦਸੰਬਰ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਜਿੰਨਾ ਚਿਰ ਉਹ ਗਲਤੀਆਂ ਸੁਧਾਰਦੇ ਨਹੀਂ, ਉਹਦੀ ਮਾਫੀ ਨਹੀਂ ਮੰਗਦੇ ਪੰਥ ਕੋਲੋਂ, ਪੰਜਾਬ ਕੋਲੋਂ, ਓਨਾ ਚਿਰ ਕੋਈ ਗੱਲਬਾਤ ਨਹੀਂ ਹੈ। ਅਸੀਂ ਵੀ ਚਾਹੁੰਦੇ ਹਾਂ ਸਾਰੇ ਇੱਕ ਹੋਈਏ, ਇਕੱਠੇ ਹੋਈਏ, ਲੜ ਪੰਜਾਬ ਦੀ ਲੜਾਈ।
ਆ ਪੰਜਾਬ ਨੂੰ ਬਰਬਾਦ ਹੀ ਆ ਦਿੱਲੀ ਵਾਲੀ ਪਾਰਟੀਆਂ ਨੇ ਕੀਤੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਸਮਝ ਹੀ ਨਹੀਂ, ਇਹਨਾਂ ਨੂੰ ਸਮਝ ਹੀ ਨਹੀਂ। ਤੇ ਆ ਦਸ ਸਾਲ ਆਪਣੇ ਖਰਾਬ ਹੋ ਗਏ, ਨਹੀਂ ਤਾਂ ਅਜੇ ਆ ਦਸ ਸਾਲ ਆਪਣੇ ਕੋਲੇ ਹੁੰਦੇ ਆ ਸਾਰਾ ਇਲਾਕਾ ਬਚ ਜਾਣਾ ਸੀ।
ਬਾਕੀ ਸਾਡੀ ਵੀ ਸੁਣੋ।
ਹਾਂਜੀ।
ਸਾਨੂੰ ਪੰਜ
ਚੌਦਾਂ ਸੌ ਕਿੱਲਾ ਹੈਗਾ ਪੂਰਾ।
ਇੱਕ ਮਿੰਟ ਯਾਰ,
ਉਹ ਅਸੀਂ ਸਰਕਾਰ ਆਉਣ ਤੇ ਮੈਂ ਇੱਕ ਇੱਕ ਮੈਂ ਹੋਰ ਕਰਨ ਲੱਗ ਸੀ ਐਕਟੀ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣ ਦਿੰਦਾ।
ਬਿਲਕੁਲ।
ਇੱਕ ਵਾਢੇ ਤੋਂ, ਜਿਵੇਂ ਤੁਹਾਨੂੰ ਪਤਾ ਇੱਕ ਵਾਰ ਵਾਢੇ ਤੋਂ ਕਰਦਾ ਹੁੰਦਾ ਮੈਂ।
ਹਾਂਜੀ ਹਾਂਜੀ, ਬਿਲਕੁਲ।
ਇੱਕ ਵਾਢੇ ਤੋਂ ਇੱਕ ਹਰ ਗਰੀਬ ਨੂੰ ਇੱਕ ਘਰ ਤੇ ਇੱਕ ਪੱਕਾ ਘਰ ਉਹ ਕਰ ਦਾਂਗੇ। ਉਹਦਾ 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 ਹੁਣ ਡੇਢ ਸਾਲ ਬਾਅਦ ਹੀ ਕਰ ਸਕਾਂਗੇ।
ਸਾਨੂੰ ਕਦੇ ਰੌਲਾ ਪੈ ਗਿਆ, ਕਦੇ ਪਾਣੀ ਆ ਅਸੀਂ ਤਾਂ ਨੇ ਪੰਜ ਪੰਜ ਮਰਲੇ ਮਿਲੇ ਤੇ ਪਿੱਛੇ ਸੀ, ਕਦੇ ਆ ਜਾਈਏ, ਕਦੇ ਆਦੇ ਖੇਤੀਬਾੜੀ ਵਿੱਚ ਆ ਜਾਈਏ।
ਆ ਗਿਆ। ਰਿਜ਼ਰਵੇਸ਼ਨ ਬਣ ਜੇ ਇੱਕ ਦੋ ਪਰਸੈਂਟ ਬਾਰਡਰ ਏਰੀਆ ਦੇ ਬੱਚਿਆਂ ਵਾਸਤੇ।
ਹਾਂਜੀ। ਇੱਕ ਕਿਲੋਮੀਟਰ ਤੱਕ ਰੱਖਾ ਜਾਵੇ, ਅੱਗੇ ਸੋਲਾਂ ਤੱਕ ਹੈਗਾ ਬਾਰਡਰ ਏਰੀਆ, ਇੱਕ ਤੱਕ ਰੱਖਾ ਜਾਵੇ ਤਾਂ ਮੁੰਡੇ ਹੋਣਗੇ।
ਤਾਂ ਮੁੰਡੇ ਨਹੀਂ ਪਰ ਪਰ ਯਾਰ ਸੱਚੀ ਬ- ਤਕੜੇ ਹੋ ਤੁਸੀਂ, ਬਹੁਤ ਦੁੱਖ ਮੈਂ ਆ ਕੇ
ਆ ਜਾ ਬੱਚੇ, ਆ ਜਾ।
ਇੱਕ ਅਸੀਂ ਨਾ ਇੱਕ ਅਸੀਂ ਮੈਂ ਇੱਕ ਦੋ ਦਿ- ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ ਜੀ ਜੀ ਬਿਮਾਰੀ ਦਾ।
ਗੱਲ ਸੁਣੋ ਯਾਰ ਧਿਆਨ ਨਾਲ।
ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇ, ਉਹ ਵੱਡੇ ਸਪਰੇ ਪੰਪ ਲਾ ਕੇ ਨਾ ਆ ਮੱਛਰ ਦੀ ਸਪਰੇ ਸਾਰੇ ਪਿੰਡ 'ਚ ਕਰ ਦੇਣ, ਰਾਤ ਨੂੰ ਕਰਦੇ, ਮੱਛਰ ਮੁੱਛਰ ਦੇ ਨਹੀਂ ਤਾਂ ਬਿਮਾਰੀ ਫੈਲ ਸਕਦੀ ਹੈ। ਆਹ ਕਰਦੇ। ਰਾਸ਼ਨ ਕੱਲ ਆ ਜਾਊਗਾ, ਚਾਰਾ ਮੈਂ ਲੈ ਕੇ ਆਇਆ, ਜਦੋਂ ਖਤਮ ਹੋਈ ਆ ਦੱਸੀ ਜਾਇਓ ਤੇ ਅਸੀਂ ਹੋਰ ਭੇਜੀ ਜਾਵਾਂਗੇ। ਮੇਰੀ ਬੇਨਤੀ ਹੈ, ਆ ਬਾਈਟ ਲੈ ਕੇ ਤੁਸੀਂ ਪਿੱਛੇ ਹੋ ਜਿਓ ਤਾਂ ਪਿੰਡ ਵਾਲਿਆਂ ਨੂੰ ਅੱਗੇ ਆ ਦਿਓ।
ਹਾਂਜੀ ਹਾਂਜੀ, ਬਾਦਲ ਸਾਹਿਬ ਦੱਸ ਦਿਓ।
ਬਾਈਟ ਲੈਂਦੇ।
ਬਾਲ ਸਾਹਿਬ, ਬਾਲ ਸਾਹਿਬ, ਐਵੇਂ ਬਾਈਟ ਨਹੀਂ ਹੋਣੀ ਪਲੀਜ਼। ਆ ਜਾਂ ਤਾਂ ਤੁਸੀਂ ਕਹੋ ਇਹਨਾਂ ਨੂੰ ਪਿੱਛੇ ਕਰ ਦਿਓ, ਪੱਤਰਕਾਰ ਹੈਗੇ ਨੇ ਅੱਠ ਦਸ ਜੀ।
ਮੈਂ ਉਹੀ ਕਹਿ ਰਿਹਾ ਨਾ, ਸਾਰੇ ਅੱਗੇ ਹੀ ਹੈ ਤੁਸੀਂ।
ਨਹੀਂ ਸਰ, ਸਰ ਬੜਾ ਪਿੱਛੋਂ ਧੱਕੇ ਵੱਜ ਰਹੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ ਪੂਰੇ ਪੰਜਾਬ
ਮੈਂ ਇੱਕ ਮਿੰਟ ਯਾਰ, ਸੁਣੋ ਮੇਰੀ ਗੱਲ ਸੁਣੋ। ਮੈਂ ਫਾਜ਼ਿਲਕਾ ਹਲਕੇ ਦੇ ਪਾਕਿਸਤਾਨ ਦੇ ਨਾਲ ਦਾ ਨਾਲ ਦਾ ਪਿੰਡ ਹੈ, ਪਰਲੇ ਪਾਸੇ ਅਹ, ਤਾਰਾਂ ਲੱਗੀਆਂ ਆ, ਦਰਿਆ ਟੱਪ ਰਿਹਾ ਤੇ ਸਾਰਾ ਡੁੱਬ ਗਿਆ। ਮੈਂ ਹੁਣੀ
ਕਰੋ ਯਾਰ, ਮਾਈਕ ਥੱਲੇ ਕਰ ਲਓ।
ਤੁਹਾਡਾ ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਮੀਡੀਏਟਲੀ, ਜੇ ਚੀਫ ਮਿਨਿਸਟਰ ਸੁਣ ਰਿਹਾ ਹੈ, ਭਗਵੰਤ ਮਾਨ ਸਾਹਿਬ, ਜੇ ਤੁਸੀਂ ਸੁਣ ਰਹੇ ਹੋ, ਆ ਲੋਕਾਂ ਦੀ ਮੰਗ ਜਿਹੜੇ ਲੋਕੀ ਚਾਹੁੰਦੇ ਹੈ, ਇੱਕ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ, ਇੱਕ ਇੱਥੇ ਰਾਸ਼ਨ ਚਾਹੀਦਾ ਹੈ ਇਹਨਾਂ ਸਾਰਿਆਂ ਨੂੰ, ਕਿਉਂਕਿ ਇਹਨਾਂ ਦੀ ਹੋਰ ਸਾਰਾ ਕੁਝ ਹੋਰ ਖਤਮ ਹੋ ਗਿਆ ਹੈ। ਬਾਕੀ ਦਵਾਈ ਤੇ ਡਾਕਟਰਾਂ ਦੀ ਲੋੜ ਹੈ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ ਹੈ। ਤੇ ਜਿਹੜੀਆਂ ਜ਼ਮੀਨਾਂ ਉੱਤੇ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਘੱਟ ਤੋਂ ਘੱਟ ਚਾਲੀ ਹਜ਼ਾਰ ਰੁਪਿਆ ਕਿੱਲਾ ਮੁਆਵਜ਼ਾ ਹੋਣਾ ਚਾਹੀਦਾ ਹੈ। ਤੋ ਇਸ- ਇਸ ਕਰਕੇ ਮੈਂ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਪਹੁੰਚਾਉਣਾ ਚਾਹੁੰਦਾ। ਮੈਂ ਅਕਾਲੀ ਜਿੰਨੇ ਸਾਡੇ ਲੀਡਰ ਹੈ, ਉਹਨਾਂ ਦੀ ਬੇਨਤੀ ਕਰਤੀ ਹੈ ਕਿ ਨਾਲ ਚਾਰਾ ਤਾਂ ਲੈ ਕੇ ਆਏ ਪਸ਼ੂਆਂ ਦੇ, ਕੱਲ ਸਵੇਰੇ ਰਾਸ਼ਨ ਵੀ ਆ ਜਾਊਗਾ ਤੇ ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਆਪਣੀ ਟੀਮ ਬਿਠਾਤੀ ਹੈ, ਉਹ ਜੋ ਪਿੰਡ ਵਾਲੇ ਕਹੀ ਜਾਣਗੇ ਉਹ ਨਾਲ ਦੇ ਨਾਲ ਅਸੀਂ ਪੂਰੀ ਕਰੀ ਜਾਵਾਂਗੇ।
ਕਿੰਨੀਆਂ ਥਾਵਾਂ ਤੇ ਜਾ ਰਹੇ ਹੋ ਬਾਦਲ ਸਾਹਿਬ?
ਮੈਂ ਅੱਜ ਇੱਥੋਂ ਫਾਜ਼ਿਲਕਾ ਦੇ ਬਾਅਦ ਮੈਂ ਗੁਰੂ ਹਰਸਹਾਇ ਜਾਣਾ, ਫਿਰ ਮੈਂ ਆਪਣਾ ਦਿਹਾਤ ਫਿਰੋਜ਼ਪੁਰ ਜਾਣਾ ਹੈ ਤੇ ਕੱਲ ਮੈਂ ਗੁਰਦਾਸਪੁਰ ਏਰੀਆ, ਸਾਰੇ ਇਲਾਕੇ ਦੇਖ ਕੇ ਉੱਥੇ ਜੋ ਜੋ ਸਮਾਨ ਦੀ ਲੋੜ ਹੈ ਅਸੀਂ ਨਾਲ ਨਾਲ ਪਹੁੰਚਾਈ ਜਾਂਦੇ ਹਾਂ।
ਬਾਦਲ ਬਾਦਲ ਸਾਹਿਬ, ਇਹ ਬੰਨ ਬੰਨ ਟੁੱਟ ਗਿਆ ਹੈਗਾ, ਇਹ ਲੱਗਦਾ ਕਿ ਫੇਲੀਅਰ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ, ਜਦੋਂ ਪਤਾ
ਅਸਲੀ ਗੱਲ ਕੀ ਹੈ, ਝਾੜੂ ਵਾਲਿਆਂ ਨੇ, ਲੀਡਰਾਂ ਨੇ ਕੀ ਕੀਤਾ, ਇੱਥੇ ਮਾਈਨਿੰਗ ਸ਼ੁਰੂ ਕਰਤੀ ਰੇਤਾ ਕੱਢਣ ਦਾ। ਉਹਦੇ ਨਾਲ ਕੀ ਹੈ, ਸਾਰੇ ਬੰਨ ਕਮਜ਼ੋਰ ਹੋ ਗਏ। ਦੂਜੀ ਗੱਲ ਜਿਹੜੀ ਨਗੈ- ਨਲਾਇਕੀ ਹੈ ਇਹਨਾਂ ਦੀ, ਕਿ ਪਿਛਲੇ ਚਾਰ ਸਾਲਾਂ 'ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ। ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ, ਸਰਕਾਰ ਸੀ, ਬਰਸਾਤਾਂ ਤੋਂ ਚਾਰ ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ, ਦੇਖਦੇ ਸੀ ਜਿੱਥੇ ਬੰਦ ਕੱਚੇ ਆ, ਕਮਜ਼ੋਰ ਆ, ਪੱਕੇ ਕਰ ਦਿੰਦੇ ਸੀ, ਦਰਿਆ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘੱਟ ਆਉਂਦੀ ਸੀ। ਪਰ ਇਸ ਮੁੱਖ ਮੰਤਰੀ ਨੇ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ, ਚਾਰ ਸਾਲ ਹੀ ਨਹੀਂ ਮੀਟਿੰਗ ਕੀਤੀ।
ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਪੰਜਾਬ ਦੇ ਵਿੱਚ ਕੋਈ ਨਾ ਕੋਈ, ਇਹ ਧਰਤੀ ਗੁਰੂਆਂ, ਪੀਰਾਂ, ਦੇਵੀ ਦੇਵਤਿਆਂ ਦੀ, ਸੂਰਵੀਰਾਂ ਦੀ ਧਰਤੀ ਹੈ। ਇਸ ਧਰਤੀ ਦੇ ਜੰਮਿਆਂ ਨੇ ਹਮੇਸ਼ਾ ਹੀ ਦੇਸ਼ ਦੀ ਤੇ ਦੁਨੀਆ ਦੀ ਰੱਖਿਆ ਲਈ ਕੰਮ ਕੀਤਾ ਹੈ। ਪਰ ਇਹਦੇ ਉੱਤੇ ਆਪ ਵੀ ਬਹੁਤ ਮੁਸੀਬਤਾਂ ਆਈਆਂ ਨੇ। ਪਿਛਲਾ ਜੇ ਇਤਿਹਾਸ ਸਾਰਾ ਪੜ੍ਹੀਏ, ਕਦੇ ਬਾਹਰਲੇ ਹਮਲਾਵਰਾਂ ਨੇ ਇੱਥੇ ਹਮਲੇ ਕੀਤੇ, ਕਦੇ ਅੰਗਰੇਜ਼ਾਂ ਨੇ ਆ ਕੇ ਇੱਥੇ ਲੁੱਟ ਮਚਾਈ, ਪਰ ਇਹ ਪੰਜਾਬ ਦੀ ਬਾਂਹ ਹਾਲ ਤਾਈਂ ਕਿਸੇ ਨੇ ਫੜੀ ਨਹੀਂ। ਜਿੰਨਾ ਪੰਜਾਬ ਨੇ ਕੰਮ ਕੀਤਾ, ਜਿੰਨੀ ਪੰਜਾਬ ਦੀ ਕੁਰਬਾਨੀ ਹੈ, ਉਹਦੀ ਬਾਂਹ ਕਿਸੇ ਨੇ ਫੜੀ ਨਹੀਂ ਹੈਗੀ ਹਾਲ ਤਾਈਂ। ਹੁਣ ਵੀ ਬਹੁਤ ਵੱਡੀ ਆਫਤ ਹੈ ਜਿਹੜੀ ਹੜ੍ਹਾਂ ਦੀ ਇਸ ਵੇਲੇ ਪੰਜਾਬ ਦੇ ਵਿੱਚ ਆਈ ਹੋਈ ਹੈ। ਵੇਖ ਕੇ ਬੜਾ ਮਨ ਨੂੰ ਦੁਖੀ ਹੁੰਦਾ ਹੈ। ਘਰਾਂ ਦੇ ਘਰ ਪਾਣੀ ਵਿੱਚ ਡੁੱਬੇ ਪਏ ਨੇ, ਖੇਤਾਂ ਦੇ ਖੇਤ ਪਾਣੀ ਵਿੱਚ ਡੁੱਬੇ ਪਏ ਨੇ। ਕਿੰਨੇ ਦਿਨ ਹੋ ਗਏ ਨੇ। ਅੱਗੇ ਹੜ੍ਹ ਆਉਂਦੇ ਦੋ ਚਾਰ ਦਿਨਾਂ 'ਚ ਲੰਘ ਜਾਂਦੇ ਤੇ ਫਿਰ ਖਾਲੀ ਹੋ ਜਾਂਦਾ, ਲੋਕੀ ਸੰਭਲ ਜਾਂਦੇ। ਪਰ ਐਤਕੀ ਤਾਂ ਦਸ ਦਿਨ, ਬਾਰਾਂ ਦਿਨ ਹੋ ਗਏ ਹੜ੍ਹਾਂ ਆਇਆਂ ਨੂੰ ਤੇ ਹਲੇ ਵੀ ਕੋਈ ਸੰਭਾਵਨਾ ਨਹੀਂ ਕਿ ਕਿੰਨੇ ਦਿਨਾਂ ਨੂੰ ਪਾਣੀ ਉਤਰ ਜੂਗਾ। ਘਰ ਲੋਕ ਕੋਈ ਛੱਤਾਂ ਤੇ ਬੈਠੇ ਨੇ, ਉੱਤੇ ਵੀ ਮੀਂਹ ਆ ਜਾਂਦਾ ਹੈ। ਤੇ ਪਸ਼ੂਆਂ ਦੀ ਸਭ ਤੋਂ ਵੱਡੀ ਸਮੱਸਿਆ ਪਸ਼ੂਆਂ ਦੀ ਹੋਈ ਖੜੀ ਹੈ। ਪਸ਼ੂਆਂ ਦੇ ਨਾ ਪਾਣੀ 'ਚ ਬੈਠ ਸਕਦੇ ਨੇ, ਨਾ ਤੂੜੀ ਹੈ, ਨਾ ਚਾਰਾ ਹੈ, ਨਾ ਹੋਰ ਹੈ। ਸੋ ਇਸ ਕਰਕੇ ਬਹੁਤ ਹੀ ਗੰਭੀਰ ਸਮੱਸਿਆ, ਜ਼ਿਆਦਾ ਚਿਰ ਜੇ ਚੱਲੀ ਗਈ ਬਿਮਾਰੀਆਂ ਦਾ ਖਤਰਾ ਪੈਦਾ ਹੋ ਜਾਏਗਾ। ਅਖੀਰ ਘਰ ਹੌਲੀ ਹੌਲੀ ਡਿੱਗ ਜਾਣਗੇ ਜਿਹੜੇ ਖੜੇ ਨੇ। ਇੰਨਾ ਲੰਮਾ ਸਮਾਂ ਕਦੇ ਫਲੱਡ ਨੇ ਕਦੇ ਪੰਜਾਬ ਨੂੰ ਤੰਗ ਨਹੀਂ ਸੀ ਕੀਤਾ ਜਿੰਨਾ ਐਤਕੀ ਕੀਤਾ। ਸੋ ਇਹਦੇ ਕਰਕੇ ਹੁਣ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ, ਸਾਰੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਉਹਨਾਂ ਦੀ ਮਦਦ ਕਰੀਏ। ਕੋਈ ਔਖਾ ਕੰਮ ਨਹੀਂ ਹੈਗਾ। ਜਿਹੜੀ ਸਰਵੇ ਆਇਆ ਹੁਣ ਤੇ ਗਵਰਨਮੈਂਟ ਦਾ, ਉਹਦੇ 'ਚ ਪੰਜ ਸੌ ਸਾਢੇ ਪੰਜ ਸੌ ਪਿੰਡ ਆ ਜਿਹੜਾ ਕਿ ਜ਼ਿਆਦਾ ਮਾਰ ਦੇ ਉਹਦੇ ਵਿੱਚ ਲਪੇਟ ਦੇ ਵਿੱਚ ਆਇਆ, ਪਾਣੀ ਦੇ ਵਿੱਚ, ਹੜ੍ਹ ਦੇ ਵਿੱਚ ਲਪੇਟ ਦੇ ਵਿੱਚ ਆਇਆ। ਤੇ ਪੰਜਾਬ ਦਾ ਪਿੰਡ ਆ ਬਾਰਾਂ ਤੇਰਾਂ ਹਜ਼ਾਰ, ਫਿਰ ਸ਼ਹਿਰ ਵੀ ਹੈਗਾ ਸੌ ਦੇ ਲਗਭਗ, ਛੋਟਾ ਮੋਟਾ ਜੇ ਗਿਣ ਲਈਏ। ਤੇ ਜੇ ਅਸੀਂ ਪੱਚੀ ਪਿੰਡਾਂ ਨੂੰ ਇੱਕ ਪਿੰਡ ਆਉਂਦਾ ਹੈ, ਜੇ ਅਸੀਂ ਇੱਕ ਪਿੰਡ ਅਡਾਪਟ ਕਰ ਲਈਏ, ਪੱਚੀ ਪਿੰਡ ਇੱਕ ਪਿੰਡ ਅਡਾਪਟ ਕਰ ਲਈਏ, ਤੇ ਬੜੀ ਉਹਦੀ ਸੌਖਿਆਂ ਮਦਦ ਕਰ ਸਕਦੇ ਹਾਂ, ਬੜਾ ਸੌਖਾ ਸਾਨੂੰ। ਜੇ ਅਸੀਂ ਅੰਨੀ ਥੇ ਕੋਈ ਉਧਰ ਲੈ ਗਿਆ, ਕੋਈ ਉਧਰ ਲੈ ਗਿਆ, ਕਿਤੇ ਜ਼ਿਆਦੇ ਲੈ ਗਏ, ਕਿਤੇ ਗਈ ਨਾ, ਉਹਦੇ ਨਾਲ ਫਾਇਦਾ ਨਹੀਂ ਹੋਣਾ। ਕਈਆਂ ਨੂੰ ਜ਼ਿਆਦੇ ਪਹੁੰਚ ਜੂ, ਕਈਆਂ ਨੂੰ ਮਿਲਣੀ ਨਹੀਂ। ਸੋ ਕੋਈ ਸਿਸਟਮ ਐਸਾ ਬਣਾ ਕੇ ਸਾਰੇ ਜਣੇ ਰਲ ਮਿਲ ਕੇ ਪੱਚੀ ਪਿੰਡਾਂ ਨੂੰ ਇੱਕ ਪਿੰਡ ਦੇ ਦਈਏ ਵੀ ਆਹ ਪਿੰਡ ਤੁਸੀਂ ਸਾਂਭ ਲਓ ਭਾਈ, ਅਡਾਪਟ ਕਰ ਲਓ, ਇਹਦੀ ਸਾਰੀ ਮਦਦ ਤੁਸੀਂ ਕਰਨੀ ਹੈ, ਹਰੇ ਚਾਰੇ ਨੀਰੇ ਦੀ, ਪੈਸੇ ਟੱਕੇ ਦੀ, ਦਾਣੇ ਫੱਕੇ ਦੀ, ਜਿੰਨੀ ਅਸੀਂ ਕਰ ਸਕਦੇ ਕਰਨੀ ਹੈ। ਤੇ ਉਦੋਂ ਉੱਤੇ ਸਾਡੇ ਸ਼ਹਿਰ ਵੀ ਹੈਗੇ ਨੇ, ਸ਼ਹਿਰ ਤਾਂ ਬਲਕਿ ਏਡੇ ਏਡੇ ਨੇ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, ਬਠਿੰਡਾ, ਇਹ ਇਕੱਲੇ ਹੀ ਬਹੁਤ ਵੱਡੀ ਮਦਦ ਕਰ ਸਕਦੇ ਨੇ ਤੇ ਉਹਨਾਂ ਦੀ ਵੀ ਨਾਲ ਡਿਊਟੀ ਲੱਗੇ ਸਾਰਾ ਸਾਰਾ ਉਹ ਵੀ ਕਰੀਏ। ਸੋ ਹੁਣ ਸਾ ਵੇਲਾ ਹੈ ਕਿ ਆਪਾਂ ਆਪਣੇ ਉਹਨਾਂ ਭਰਾਵਾਂ ਦਾ ਜਿਹੜੇ ਇਸ ਵੇਲੇ ਦੁਖੀ ਨੇ, ਰਲ ਮਿਲ ਕੇ ਸਾਰੇ ਅਸੀਂ ਦੁੱਖ ਵੰਡਾਈਏ। ਭਾਵੇਂ ਪਾਰਟੀਆਂ, ਪਾਰਟੀ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਤਨਦੇਹੀ ਨਾਲ ਲੱਗੇ ਨੇ ਇਸ ਪਾਸੇ ਦੇ, ਤੇ ਹੋਰ ਵੀ ਪਾਰਟੀਆਂ ਦੇ ਆਗੂ, ਚਲੋ ਸਾਰੇ ਬਾਂਹ ਮਾਰਦੇ ਨੇ। ਮੈਂ ਕਹਿੰਦਾ ਮਸਲਾ ਸਾਰਿਆਂ ਦਾ ਹੈ।
ਹਾਲ ਤਾਈਂ ਸਰਕਾਰ ਤੋਂ ਵੀ ਐਡੀ ਜਿੱਡੀ ਗੱਲ ਕਰਨੀ ਚਾਹੀਦੀ ਸੀ, ਹਲੇ ਕਿਸ਼ਤੀਆਂ ਨਹੀਂ ਦੇ ਸਕੇ, ਤੰਬੂ ਨਹੀਂ ਦੇ ਸਕੇ, ਹੋਰ ਨਹੀਂ ਕੁਝ ਦੇ ਸਕੇ। ਅਫਸਰ ਜਾਂਦੇ ਆ, ਦੋ ਘੰਟੇ ਡਰਾਮਾ ਜਿਹਾ ਕਰਕੇ ਫੋਟੋ ਲਾ ਕੇ ਮੁੜ ਆਉਂਦੇ ਆ, ਜਾਂ ਵਜ਼ੀਰ ਜਾਂਦੇ ਆ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਸੋ ਰਲ ਮਿਲ ਕੇ ਸਾਰੇ, ਕਿਉਂਕਿ ਸਾਰਿਆਂ ਵਾ- ਦੀ ਜਿਹੜੀ ਤਰਾਸਦੀ ਹੈ ਸਾਰਿਆਂ ਵਾਸਤੇ ਹੈ, ਸਾਰਿਆਂ ਦੀ ਸਾਡੀ ਜ਼ਿੰਮੇਵਾਰੀ ਹੈ। ਸੈਂਟਰ ਸਰਕਾਰ ਨੇ ਵੀ ਹਲੇ ਕੋਈ ਐਲਾਨ ਨਹੀਂ ਕੀਤਾ ਸਹਾਇਤਾ ਦਾ, ਜਿਹੜਾ ਹੁਣ ਤਾਈਂ ਕਰ ਦੇਣਾ ਚਾਹੀਦਾ ਸੀਗਾ। ਸੋ ਇਸ ਕਰਕੇ ਕੋਈ ਕਰੇ ਨਾ ਕਰੇ, ਆਪਾਂ ਆਪ ਹੀ ਬਹੁਤ ਤਕੜੇ ਆ, ਲੋਕ ਹੀ ਬਹੁਤ ਤਕੜੇ ਆ ਪੰਜਾਬ ਦੇ। ਨਹੀਂ ਕਰਦੇ ਨਾ ਕਰਨ ਦੇ, ਕਿਸੇ ਨੇ ਨਹੀਂ ਕਰਨਾ, ਸਰਕਾਰਾਂ ਨਹੀਂ ਕਰਦੀਆਂ ਨਾ ਕਰਨ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਪਾਸੇ ਹੁਣ ਜਿੰਨੀ ਛੇਤੀ ਹੋ ਸਕੇ ਕੋਈ ਐਸੀ ਸਕੀਮ ਬਣਾ ਕੇ ਇੱਕ ਇੱਕ ਏਰੀਏ ਦੇ ਪਿੰਡ ਵੰਡ ਲਈਏ, ਕੱਲਾ ਕੱਲਾ ਪਿੰਡ ਇੱਕ ਵੀਹ ਵੀਹ ਪੱਚੀ ਪੱਚੀ ਪਿੰਡਾਂ ਨੂੰ ਦੇ ਦਈਏ, ਉਹਨਾਂ ਪਿੰਡਾਂ ਦੀ ਡਿਊਟੀ ਲਾਈਏ ਵੀ ਇਹਨਾਂ ਦੀ ਸਾਰੀ ਮਦਦ ਤੁਸੀਂ ਕਰਨੀ ਹੈ, ਤੇ ਫਿਰ ਉਹ ਲੋਕਾਂ ਦਾ ਜਿਹੜਾ ਦੁੱਖ ਹੈ ਦੂਰ ਹੋ ਜਾਏਗਾ। ਨਹੀਂ ਤਾਂ ਉਹ ਵਿਚਾਰੇ ਹੁਣ ਦੇ ਪੱਟੇ ਵੀ ਕਈ ਸਾਲ ਤਾਬ ਨਹੀਂ ਆਉਣੇ। ਬਾ- ਹੋਰ ਵੀ ਆਉਣ ਵਾਲਾ ਸਮਾਂ, ਹਲੇ ਵੀ ਬਾਰਿਸ਼ਾਂ ਦਾ ਪਤਾ ਨਹੀਂ ਕਿੰਨੇ ਦਿਨ ਇਹ ਮੌਸਮ ਠੀਕ ਹੋਵੇ ਨਾ ਹੋਵੇ, ਰੋਜ਼ ਹੀ ਬਾਰਿਸ਼, ਰੋਜ਼ ਹੀ ਬਾਰਿਸ਼ ਹਲੇ ਵੀ ਆਈ ਜਾਂਦੀ ਹੈ। ਇਹ ਬੜਾ ਲੰਮਾ ਸਮਾਂ ਹੋ ਗਿਆ ਐਤਕੀ ਹੜ੍ਹਾਂ ਦਾ। ਅੱਗੇ ਹਫਤਾ ਪੰਜ ਦਿਨ ਚਾਰ ਦਿਨ ਦੇ ਵਿੱਚ ਹੜ੍ਹ ਜਿਹੜਾ ਅੱਗੇ ਨਿਕਲ ਜਾਂਦਾ ਸੀ ਤੇ ਪਾਣੀ ਉਤਰ ਜਾਂਦਾ ਸੀ। ਐਤਕੀ ਇਹ ਲਗਾਤਾਰ ਚੱਲ ਰਿਹਾ ਜਿਹੜਾ ਕੰਮ, ਇਹ ਬਹੁਤ ਵੱਡਾ ਨੁਕਸਾਨ ਹੈ ਪੰਜਾਬ ਦੇ ਲੋਕਾਂ ਦਾ, ਤੇ ਪੰਜਾਬੀਆਂ ਦੀ ਬਾਂਹ ਪੰਜਾਬੀਆਂ ਨੂੰ ਹੀ ਫੜਨੀ ਪੈਣੀ ਹੈ। ਸੋ ਮੈਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਆਓ ਕੋਈ ਐਸਾ ਫੈਸਲਾ ਕਰੀਏ ਰਲ ਮਿਲ ਕੇ ਕਿ ਪਿੰਡਾਂ ਨੂੰ ਪਿੰਡ ਅਡਾਪਟ ਕਰ ਲਈਏ, ਤਾਂ ਹੀ ਇਹ ਸਮੱਸਿਆ ਦਾ ਹੱਲ ਹੋ ਸਕਦਾ।